ਸਮੂਹ ਨਗਰ ਨਿਵਾਸੀਆਂ, ਪ੍ਰਵਾਸੀ ਵੀਰਾਂ ਤੇ ਗ੍ਰਾਮ ਪੰਚਾਇਤ ਦੇ ਵੱਲੋਂ ਤਰਵੰਜਵਾਂ ਛਿੰਝ ਮੇਲਾ ਪੀਰ ਬਾਬਾ ਲਖਦਾਤਾ ਦੀ ਯਾਦ ਦੇ ਵਿੱਚ ਪਿੰਡ ਸੁੰਨੜਵਾਲ ਵਿਖੇ ਕਰਵਾਇਆ ਗਿਆ। ਇਸ ਦੌਰਾਨ ਪਟਕੇ ਦੀ ਕੁਸ਼ਤੀ pritpal phagwara ਤੇ ਕਮਲ ਡੁਮਛੇੜੀ ਦੇ ਵਿੱਚ ਕਰਵਾਈ ਗਈ। ਇਸ ਕੁਸ਼ਤੀ ਦੇ ਵਿੱਚ pritpal phagwara ਨੇ ਪੁਆਇੰਟਾਂ ਦੇ ਆਧਾਰ ਤੇ ਕਮਲ ਡੁਮਛੇੜੀ ਨੂੰ ਹਰਾ ਕੇ ਪਟਕੇ ਦੀ ਕੁਸ਼ਤੀ ਆਪਣੇ ਨਾਮ ਕੀਤੀ ਹੈ ਅਤੇ ਜੇਤੂ ਪਹਿਲਵਾਨ ਨੂੰ ਲੰਡੀ ਜੀਪ ਦੇ ਕੇ ਸਨਮਾਨਿਤ ਕੀਤਾ ਗਿਆ। ਪਟਕੇ ਦੀ ਦੋ ਨੰਬਰ ਕੁਸ਼ਤੀ ਦੇ ਵਿੱਚ ਦਵਿੰਦਰ ਕੋਹਾਲੀ ਨੇ ਸੰਗੜ ਦਿੱਲੀ ਨੂੰ ਹਰਾ ਕੇ ਕੁਸ਼ਤੀ ਆਪਣੇ ਨਾਮ ਕੀਤੀ ਅਤੇ ਜੇਤੂ ਪਹਿਲਵਾਨ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਸੱਦੇ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਵਾਈਆਂ ਗਈਆਂ, ਜੋ ਕਿ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਰਹੀਆਂ। ਇਸ ਦੌਰਾਨ ਸਰਪੰਚ ਤਰਲੋਚਨ ਸਿੰਘ ਗੋਸ਼ੀ ਤੇ ਕਲੱਬ ਪ੍ਰਧਾਨ ਬਲਦੇਵ ਸਿੰਘ ਦੇਬੀ ਨੂੰ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਪਟਕੇ ਦੀ ਕੁਸ਼ਤੀ ਜਿਹੜੀ ਆ ਪਹਿਲੇ ਨੰਬਰ ਦੀ ਹੋਈ ਆ, ਉਹਦੇ ਵਿੱਚ ਪ੍ਰਿਤਪਾਲ ਜੇ ਫਿਰ ਫਿਰ ਪ੍ਰਿਤਪਾਲ ਫਗਵਾੜਾ ਜੇਤੂ ਹੋਇਆ, ਉਹਨਾਂ ਨੂੰ ਜੀਪ ਦਿੱਤੀ ਆ। ਦੂਸਰੀ ਕੁਸ਼ਤੀ ਕਮਲ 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 ਨਹੀਂ, ਦੂਜੀ ਕੁਸ਼ਤੀ ਧਰਮਿੰਦਰ ਕੁਹਾਲੀ, ਧਰਮਿੰਦਰ ਕੁਹਾਲੀ, ਉਹਨਾਂ ਨੂੰ ਮੋਟਰਸਾਈਕਲ ਦਿੱਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮੇਲਾ ਬਹੁਤ ਟਾਈਮ ਨਾਲ ਤੁਸੀਂ ਸਮਾਪਤ ਕੀਤਾ ਹੈਗਾ?
ਅਸੀਂ ਇਹ ਕਹਿਣਾ ਚਾਹੁੰਦੇ ਇਹ ਆ ਵੀ ਬਹੁਤ ਵਧੀਆ ਮੇਲਾ ਸਾਡਾ ਹੋਇਆ, ਬਹੁਤ ਵਧੀਆ ਮੇਲਾ ਭਰਿਆ। ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਪਿੰਡ ਦਾ ਸਹਿਯੋਗ ਜ਼ਿਆਦਾ ਸੀ। ਸਾਰਾ ਪਿੰਡ ਇਕੱਠਾ ਹੋ ਕੇ ਮਨਾਉ- ਮੇਲਾ ਮਨਾਉਂਦੇ ਆ। ਜਦੋਂ ਸਾਰਾ ਇਕੱਠਾ ਪਿੰਡ ਹੁੰਦਾ ਜਾਂ ਐਨ ਆਰ ਆਈ ਵੀਰ ਸਾਰੇ ਪਰਿਵਾਰ ਹੁੰਦਾ, ਉਹ ਮੇਲਾ ਮਨਾਉਣ ਦਾ ਮਜ਼ਾ ਹੀ ਹੋਰ ਹੁੰਦਾ, ਵਧੀਆ ਹੁੰਦਾ। ਤੇ ਫੇਰ ਵੀ ਟਾਈਮ ਨਾਲ, ਚਲੋ ਭਲਵਾਨ ਵੀ ਟਾਈਮ ਨਾਲ ਆ ਗਏ ਤੇ ਭਲਵਾਨਾਂ ਨੇ ਵੀ ਟਾਈਮ ਦੀ ਕਦਰ ਕੀਤੀ ਤੇ ਟਾਈਮ ਨਾਲ ਆਣ ਕੇ ਸਾਰਾ ਕੰਮ ਕਾਰੋਬਾਰ ਟਾਈਮ ਨਾਲ ਨਿਬੜ ਗਿਆ। ਬਹੁਤ ਵਧੀਆ, ਵਧਾਈ ਦਿੰਦਾ।
ਕੋਈ ਮਾੜੀ ਘਟਨਾ ਨਾ ਘਟੇ ਸ਼ਾਮ ਨੂੰ।
ਦੋ ਰੁਪਈਆ ਤੋਂ ਤੁਹਾਡਾ ਜਿਹੜਾ ਮੇਲਾ ਹੁਣ ਚਾਰ ਰੁਪਈਆ ਤੇ ਪਹੁੰਚ ਗਿਆ ਤੇ ਇਸ ਤੋਂ ਅੱਗੇ ਕਿੱਥੇ ਜਾਣਾ?
ਹਾਂਜੀ, ਹੁਣ ਅੱਗੇ ਦੇਖੋ ਪਰਮਾਤਮਾ ਹੋਰ ਕਰੇ ਤਾਂ ਉੱਤੇ ਵੀ ਜਾ ਸਕਦਾ, ਹੋਰ ਵੀ ਜਾ ਸਕਦਾ। ਅੱਜ ਜੀਪ ਦਿੱਤੀ, ਭਲਕ ਨੂੰ ਵੱਡੀ ਵੀ ਕੋਈ ਚੀਜ਼ ਦੇ ਸਕਦੇ ਐਨ ਆਰ ਆਈ ਵੀਰ। ਸਾਡਾ ਤਾਂ ਪਹਿਲਾਂ ਗੁੜ ਦੇ ਗੁੜ ਤੋਂ ਛੰਝ ਚੱਲੀ ਸੀ, ਸਾਡੇ ਬਜ਼ੁਰਗਾਂ ਨੇ ਚਲਾਈ ਸੀ। ਫਿਰ ਜਦੋਂ ਸਾਡੀ ਸੁਰਤ ਹੋਈ, ਫਿਰ ਚਲੋ ਅਹ ਪੈਸੇ ਨਹੀਂ ਹੋਣ ਲੱਗ ਪਈ। ਫਿਰ ਜਦੋਂ ਸਾ- ਸਾਡੇ ਤੋਂ ਨਿਆਣੇ ਬੱਚਿਆਂ ਦੀ ਹੋਈ, ਉਦੋਂ ਮੋਟਰਸਾਈਕਲ ਦੇਣ ਲੱਗ ਪਏ। ਚਲੋ ਹੁਣ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਜੀਪ ਦਿੱਤੀ।
ਯੂਥ ਲਈ ਕੀ ਮੈਸੇਜ ਹੈਗਾ ਤੁਹਾਡਾ, ਖਿਡਾਰੀਆਂ ਲਈ ਕੀ ਮੈਸੇਜ?
ਖਿਡਾਰੀਆਂ ਲਈ ਇਹੀ ਮੈਸੇਜ ਆ, ਨਸ਼ੇ ਛੱਡੋ ਤੇ ਅੱਗੇ ਵਧੋ, ਆਪਣੇ ਨਾਲ ਖੇਡਾਂ ਵਿੱਚ ਆਓ, ਕੁਸ਼ਤੀਆਂ ਕਰੋ। ਜਿੱਦਾਂ ਪ੍ਰਿਤਪਾਲ ਭਲਵਾਨ ਅੱਗੇ ਪਹਿਲਾਂ ਬਿੰਦਾ ਆਪਣੇ ਸੀ ਆਪਣੇ ਏਰੀਏ ਦਾ, ਤੇ ਸਾਰੇ ਕਿੱਥੇ ਤੱਕ ਪਹੁੰਚ ਗਏ। ਨਾਲੇ ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰਦੇ, ਨਾਲੇ ਆਪਣੇ ਪਿੰਡ ਦਾ ਨਾਮ ਉੱਚਾ ਹੁੰਦਾ। ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਬੱਚੇ, ਉਹ ਆਪਣਾ ਮਾਂ ਪਿਓ ਦਾ ਨਾਮ ਵੀ ਬਰਬਾਦ ਹੁੰਦਾ ਤੇ ਆਪਦੀ ਜ਼ਿੰਦਗੀ ਦਾ ਵੀ ਬਰਬਾਦ ਹੁੰਦੀ ਆ।
ਜਿਹੜੀ ਪਹਿਲਵਾਨਾਂ ਦੀ ਅਹ, ਚੋਣ ਜਿੱਦਾਂ ਇਹਦਾ ਕਿੰਨਾ ਮੁਕਾਬਲਾ ਕਰਾਉਣਾ, ਉਹ ਬੜੀ ਚੰਗੇ ਤਰੀਕੇ ਨਾਲ ਕੀਤੀ ਗਈ, ਇਹਦੇ ਪਿੱਛੇ ਕੀ ਕਾਰਨ?
ਜਿਹੜੇ ਪਹਿਲਵਾਨਾਂ ਦੀ
ਹਾਂਜੀ, ਚੋਣ ਕੀਤੀ ਕਿੰਨਾ?
ਜਿਹੜੇ ਪਹਿਲਵਾਨਾਂ ਦੀ ਆ, ਅਲੱਗ-ਅਲੱਗ ਛਿੰਝਾਂ ਦੇਖਦੇ ਆ, ਅਲੱਗ-ਅਲੱਗ ਜਦੋਂ ਵੀ ਕੋਈ ਲੱਗ ਛੱਗ ਛਿੰਝ ਹੁੰਦੀ, ਉਹ ਦੇਖਦੇ ਜੋੜ ਮੇਲਾ ਕਿਹਨਾਂ ਕਿਹੜਾ ਬਣਦਾ। ਫਿਰ ਅਸੀਂ ਭਲਵਾਨਾਂ ਦੀ ਚੋਣ ਕਰਕੇ ਸਾਰੇ ਕਮੇਟੀ ਨੇ, ਸਾਰੇ ਐਨ ਆਰ ਆਈ ਵੀਰਾਂ ਨੇ, ਪੰਚਾਇਤ ਨੇ, ਤੇ ਇਹਨਾਂ ਨੂੰ ਚੁਣਿਆ ਤੇ ਇਹਨਾਂ ਨੂੰ ਬਹੁਤ ਵਧੀਆ ਕੁਸ਼ਤੀ ਦਿਖਾ ਲਈ ਅੱਜ। ਇੱਕ ਤਰਫੀ ਕੁਸ਼ਤੀ ਨਹੀਂ ਹੋਈ, ਕੁਸ਼ਤੀ ਐਨ ਬਹੁਤ ਵਧੀਆ ਹੋਈ।